ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਫਤਿਹ। ਇੱਕ ਛੋਟੀ ਜਿਹੀ ਅਪੀਲ ਕੀਤੀ ਸੀ ਆਪਾਂ ਚੱਲਦੇ ਮੋਰਚੇ ਦੇ ਵਿੱਚ ਕਿ ਪੰਜਾਬੀਓ, ਆਪਣੀ ਕੌਮ ਦੁੱਖ ਸੁੱਖ ਦੇ ਮੂਹਰੇ ਹੋ ਕੇ ਖੜਦੀ ਹੈ, ਭਾਵੇਂ ਜਿਹੇ ਜਿਹੇ ਹਾਲਾਤ ਇੱਥੇ ਜੋ ਵੀ ਫਸਲਾਂ ਦਾ ਜਦੋਂ ਨੁਕਸਾਨ ਆਉਂਦਾ, ਹੜ੍ਹ ਵਰਗੇ ਨੁਕਸਾਨ ਹੁੰਦਾ ਹੈ ਜਾਂ ਹੋਰ ਕੋਈ ਵੀ ਪੰਜਾਬ ਤੇ ਹੁੰਦੀ ਹੈ ਜਾਂ ਬਾਹਰਲੀਆਂ ਸਟੇਟਾਂ ਤੇ ਪੈਂਦੀ ਹੈ, ਪੰਜਾਬੀ ਮੂਹਰੇ ਹੋ ਕੇ ਲੰਗਰ ਲਾਉਣਾ ਸਾਡੇ ਗੁਰੂਆਂ ਨੇ ਸਿਖਾਇਆ, ਮ- ਮਾੜਿਆਂ ਦੀ ਮਦਦ ਕਰਨਾ ਤੇ ਮੋਰਚਿਆਂ ਦੇ ਵਿੱਚ ਜਿਹੜੇ ਲੋਕ ਦਿਨ ਰਾਤ ਇੱਥੇ ਸੜਕਾਂ ਤੇ ਪਏ ਆ, ਉਹਦਾ ਸਹਿਯੋਗ ਦੇਣਾ। ਇਹ ਪਿੰਡ ਤਾਲਬ ਵਾਲਾ, ਹਲਕਾ ਬੁਢਲਾਡਾ, ਜ਼ਿਲ੍ਹਾ ਮਾਨਸਾ।
ਤਾਲਬ ਹਲਕਾ ਬੁਢਲਾਡਾ ਜੀ,
ਪੂਰੀ ਆਪਦੀ ਟੀਮ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਨਾਲ ਸੰਬੰਧਿਤ ਨੇ ਬੰਦੇ, ਤਾਂ ਫੇਰ ਵੀ ਆਪਦਾ ਫਰਜ਼ ਸਮਝੋ ਵੀ ਸਾਡਾ ਭਾਈ ਸੜਕਾਂ ਤੇ ਬੈਠਾ ਹੈ, ਤਾਂ ਵੱਡੀ ਲੱਕੜਾਂ ਦੀ ਟਰਾਲੀ ਲੈ ਕੇ ਅੱਜ ਆਏ ਨੇ ਤੇ ਦੋ ਹਜੇ ਹੋਰ ਭਰੀਆਂ ਪਈਆਂ ਇਹਨਾਂ ਨੇ। ਤਾਂ ਮੈਂ ਸਾਰੇ ਪੰਜਾਬੀਆਂ ਨੂੰ ਬੇਨਤੀ ਕਰਦਾ ਕਿ ਅੱਜ ਜੋ ਵੀ ਆਪਣਾ ਯੋਗਦਾਨ ਪਾ ਸਕਦਾ ਲੰਗਰ ਦੇ ਰੂਪ 'ਚ, ਲੱਕੜਾਂ ਦੇ ਰੂਪ ਦੇ ਵਿੱਚ, ਅ, ਲੀੜਿਆਂ ਦੇ ਰੂਪ 'ਚ ਜਾਂ ਜੋ ਵੀ ਕੋਈ ਰਜਾਈ, ਗਦੈਲਾ, ਕੰਬਲ, ਠੰਡ ਦੇ ਵਿੱਚ ਕੋਈ ਲੀੜੇ, ਜੋ ਵੀ ਮਦਦ ਕਰ ਸਕਦਾ ਹੈ। ਜੋ ਆਪਾਂ ਮਦਦ ਪਹਿਲਾਂ ਕੀਤੀ ਹੈ, ਤਾਂ ਦਿੱਲੀ ਦੇ ਵਿੱਚ ਤੇਰਾਂ ਮਹੀਨੇ ਰਹਿ ਕੇ ਆਏ ਆ, ਦਸ ਮਹੀਨੇ ਇੱਥੇ ਰਹਿ ਗਏ, ਤਾਂ ਜਿੰਨਾ ਰਾਸ਼ਨ ਜਿੰਨਾ ਬਾਹਰੋਂ ਰਸਦਾਂ ਆ ਰਹੀਆਂ ਨੇ, ਅਸੀਂ ਖਾਸ ਕਰਕੇ ਦੋਨੇ ਫੋਰਮ ਵੱਲੋਂ ਤੇ ਮੈਂ ਖਾਸ ਕਰਕੇ ਭਾਰਤ ਕਿਸਾਨ ਏਕਤਾ ਸਿੱਧੂਪੁਰ ਵੱਲੋਂ, ਜਿਹੜੇ ਸਾਡੇ ਸਾਥੀ ਐਡੀ ਠੰਡ ਦੇ ਵਿੱਚ ਇੰਨੇ ਕੰਮ ਦੇ ਛੱਡਣ ਦੇ ਬਾਵਜੂਦ ਖਨੌਰੀ ਮੋਰਚੇ ਵਿੱਚ ਲੱਕੜਾਂ ਦੀ ਟਰਾਲੀ ਲੈ ਕੇ ਇੱਥੇ ਜਿਹੜੇ ਰਾਤ ਨੂੰ ਪਹਿਰੇ ਤੇ ਸਾਡੇ ਕਿਸਾਨ ਬਹਿੰਦੇ ਆ, ਸਾਡੀਆਂ ਭੈਣਾਂ ਬਹਿੰਦੀਆਂ ਨੇ, ਉਹਨਾਂ ਵਾਸਤੇ ਜਿਹੜਾ ਧੂਏ ਦੇ ਰੂਪ ਦੇ ਵਿੱਚ ਉਹ ਲੱਕੜ ਵਰਤੀ ਜਾਂਦੀ ਹੈ, ਲੰਗਰਾਂ 'ਚ ਵਰਤੀ ਜਾਂਦੀ ਹੈ। ਇਸ ਪਿੰਡ ਦਾ ਮੈਂ ਫੇਰ ਖਾਸ ਕਰਕੇ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।